ਲੋਕਾਂ ਦੇ ਘਰੇ ਹੁੰਦੀ ਹੈ ਗੁੱਡ ਮਾਰਨਿੰਗ, ਵੀ ਸਾਰੇ ਖੁਸ਼ੀ ਖੁਸ਼ਹਾਲੀ ਉੱਠਦੇ ਆ, ਤੇ ਸਾਡੇ ਘਰੇ ਕੋਈ ਨਾ ਕੋਈ ਪੰਗਾ ਹੀ ਛਿੜਿਆ ਹੁੰਦਾ ਤੜਕੇ ਉੱਠਦਿਆਂ ਨੂੰ।
ਢਿੱਲਾ ਕਰੀ ਜਾਂਦਾ।
ਬਸ ਲੜਦੇ ਝਗੜਦੇ ਹੀ ਉੱਠਣਾ ਹੁੰਦਾ ਸੀ ਨਾ।
ਤੁਸੀਂ ਕੀ ਕਰੀ ਜਾਂਦੇ ਯਾਰ? ਥੱਪੜ ਮਾਰ ਦੇ। ਲਹੂ ਪੀ ਜਾਂਦੇ ਆ।
ਇਹ ਕੁੜੀ ਆ ਵਾੜਾ।
ਇਹ ਹੋਏ ਛੱਡਣਾ ਨਾ ਤੇ।
ਚਲੋ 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 ਚਲੋ। ਆ ਸਾਡੇ ਖੜ ਗਈ ਮੋਟਰ ਤੇ ਵੇ ਨਾ ਤੰਦੂਆ ਪਿਆ ਨਾ ਕੁੜੀ ਆ ਵੇ ਜਾਨ ਭਾਈ ਨਿਕਲਦੀ ਏ। ਹੋਰ ਗੱਲਾਂ ਦੀਆਂ ਗੱਲਾਂ, ਪਾਉਣੀ ਬੜੀ ਘੈਂਟ ਆ, ਪਾਉਣੀ ਇੱਕ ਨੰਬਰ ਆ। ਪਾਉਣੀ ਦੀ ਤਾਂ ਨਾ ਗੱਲਬਾਤ ਐਨ ਕੋਕਾ ਪੀਸ ਸੀ। ਨਾਲ ਨਾਲ ਤੁਹਾਨੂੰ ਇਹਨਾਂ ਦੀ ਜੰਗ ਯੁੱਧ ਵਿਖਾਉਣਾ ਮੈਂ ਕੀ ਕਰਦੇ ਨੇ। ਕਲਪੇ ਬਹਿਣ ਕਲਪੇ ਦੋਵੇਂ ਜਣੇ, ਦੋਵੇਂ ਕਿਉਂ ਚਾਰੇ ਜਾਣੇ ਵੈਸੇ ਤਾਂ।
ਚਲੋ ਚਲੋ ਚਲੋ
ਗੌਰਵ ਕਹਿੰਦਾ ਬੱਸ ਏ, ਉੱਤੋਂ ਬੱਸ ਬੱਸ ਹੋ ਗਈ ਉਹਦੀ।
ਚਲੋ।
ਉਹ ਚੱਕ
ਸਾਰੇ ਉਹ ਦੇਖ ਲਾ, ਦੰਦ ਕਢਾ ਲਈ, ਸੌ ਨਹੀਂ ਖੇਡਦਾ। ਚਲੋ।
ਯਾਰ, ਐਡੀ ਵਧੀਆ ਪਾਉਣੀ ਤਾਂ ਵੀ ਨਹੀਂ ਤੁਹਾਡੇ ਤੋਂ ਚੱਲਦੀ ਏ।
ਉਹ ਕ੍ਰਾਸ ਨੇ ਦਿੱਤਾ ਉਹਨੇ।
ਤੇ ਕ੍ਰਾਸ ਦਿੱਤਾ ਕਾਹਤੋਂ ਨਹੀਂ ਆਪਣੇ? ਇਹਦਾ ਇਹਦਾ ਕ੍ਰਾਸ ਨਹੀਂ ਪੈਂਦਾ ਏ।
ਚਲੋ, ਚਲਾਉਣਾ ਨਹੀਂ ਆਉਂਦਾ ਲੋਕਾਂ ਨੂੰ।
ਚਲ ਰਹਿਣ ਦੋ, ਤੁਸੀਂ ਰਿਸਕ ਲੈਣਾ ਵੀ ਕਾਹਤੋਂ ਆ। ਆਹ ਰੱਸੀਆਂ ਕੱਟ ਹੁਣ ਇੱਥੋਂ, ਸਾਹ ਲੈ ਲਓ।
ਸਾਹ ਲੈ ਲਓ।
ਆਹੋ
ਨਹੀਂ ਮੋਟਰ ਚੱਲਦੀ ਹੋਈ ਸੀ।
ਪਾਉਣੀ ਮੈਂ ਦੁਬਾਰਾ ਵਿਖਾਉਣ ਲੱਗਾ ਹੁੰਦਾ ਭੌਂਕੀ ਕੁਛ। ਆਹੋ
ਮਾਲਾ।
ਇਹਨਾਂ ਉੱਤੇ ਵੀ ਚੱਲਦੀ ਆ, ਪੀਟੀਓ ਤੇ ਵੀ ਬਾਹਲੀ ਘੈਂਟ ਆ। ਪਰ ਉਹ ਬਾਈ ਨੇ ਸਾਨੂੰ ਪ- ਕੀ ਕਹਿੰਦੇ ਨੇ, ਕ੍ਰਾਸ ਨੂੰ ਦਿੱਤਾ ਕਾਹਤੋਂ ਨਹੀਂ?
ਉਹ ਕਹਿੰਦਾ ਕੋਈ ਲੈ ਕੇ ਤੋੜ ਗਿਆ।
ਕੋਈ ਲੈ ਗਿਆ, ਤੋੜ ਗਿਆ। ਯਾਰ ਯਾਰ ਮਾੜੀ ਗੱਲ ਆ ਯਾਰ ਫਿਰ, ਐਡੀ ਵਧੀਆ ਚੀਜ਼ ਹੋਣ ਦੇ ਬਾਵਜੂਦ ਵੀ ਤੇ ਕੋਈ ਫੇਰ ਵੀ ਨਾ ਚੰਗੀ ਤਰ੍ਹਾਂ ਵਰਤੇ, ਫਿਰ ਮਾੜੀ ਗੱਲ ਆ ਹਨਾ।
ਤੋੜ ਕੇ ਫੜਾ ਗਿਆ।
ਪੂਰੀ ਘੈਂਟ ਬਣਾਈ ਆ ਟਰੈਕਟਰ ਦੀ, ਪੀਟੀਓ ਤੇ ਚੱਲ ਪੈਂਦੀ ਆ ਨਜ਼ਾਰੇ ਨਾਲ। ਮੋਟਰ ਦੋ ਮਿੰਟਾਂ 'ਚ ਕੱਢ ਕੇ ਬਾਹਰ। ਹੁਣ ਆਪਾਂ ਮੋਟਰ ਕੱਢ ਲਈਏ ਤੇ ਫਿਰ ਇਹਨੂੰ ਬਦਲਦੇ ਆਂ। ਨੂੰ ਹੋਇਆ ਕੀ ਆ ਵੇਖਦੇ। ਨੰਨੂ ਆਪਣਾ ਮਿੱਤਰ ਹੀ ਏ, ਮਿੱਤਰੀ ਪੂਰਾ ਘੈਂਟ ਇਹਨਾਂ ਨੂੰ।
ਓਏ ਆ ਕੱਢਣਾ ਯਾਰ, ਚੱਲ ਨਹੀਂ ਥੱਲੇ ਕੱਢਣਾ।
ਬਣ ਗਈ ਪਾਰਟੀ, ਮਿੱਤਰੀ ਸਾਹਿਬ ਨੇ ਚੈੱਕ ਕਰ ਲਈ ਵੀ ਇਹ ਹੈਗੀ ਸੜੀ। ਤੇ ਛੋਟੇ ਨੂੰ ਮੈਂ ਕਿਹਾ ਵੀ ਨਵੀਂ ਲੈ ਆਓ ਤੇ ਇਹਨੂੰ ਹੁਣ ਆਪਾਂ ਖੇਤੋਂ ਪਾਣੀ ਕੱਢਣ ਵਾਸਤੇ ਰੱਖ ਲੈਂਦੇ ਹਾਂ। ਪਤਾ ਵੇਖ ਨਵੀਂ ਮੋਟਰ ਆ ਗਈ, ਨਵੀਂ ਮੋਟਰ।
ਜਾਣਾ।
ਨੰਨੂ ਇਹ ਕਿੰਨੇ ਦੀ ਆ, ਕੀ ਹਿਸਾਬ ਕਿਤਾਬ ਏ?
ਰੁੱਗਾ ਵਾ ਬਾਰਾਂ ਬਾਰਾਂ ਹਜ਼ਾਰ ਦੀ।
ਨਹੀਂ ਨਹੀਂ, ਇੱਕ ਦੀ ਆ, ਦੋ ਦੀ ਆ, ਤਿੰਨ, ਡੇਢ ਦੀ।
ਡੇਢ ਦੀ ਆ।
ਤੈਨੂੰ ਕਹੇ ਤਿੰਨ ਦੀ ਲੈ ਕੇ ਆਈ।
ਪੰਜ ਦੀ ਨਾ ਪਾ ਦੇ।
ਆ ਪਾਉਣ ਹੀ ਲੱਗੇ ਤਾਂ ਵੱਡੀ ਪਾਉਂਦੇ ਹੁਣ।
ਆਹ ਕੱਢਣੀ ਪੈਣੀ ਮੋਟਰ ਦਾ, ਵੱਡੀ ਪਾ ਦਿੰਨੇ ਆ।
ਇਹ ਤੋਂ ਵੱਡੀ ਪੈਂਦੀ ਨੀ ਗੀ।
ਬੋਰ ਵੱਡਾ ਹੀ ਆ।
ਉਹੀ ਤਾਂ ਗੱਲ ਆ ਯਾਰ, ਆਖੇ ਨਹੀਂ ਲੱਗਦੇ ਯਾਰ।
ਪਰ ਉਹ ਨਹੀਂ ਮੋਟਰ ਪਾਉਣੀ ਵਿੱਚ, ਦਿਮਾਗ ਖਰਾਬ ਕਰੀ ਜਾਂਦੇ।
ਇੱਕ ਤਾਂ ਇਹ ਲੈ ਲੱਤੇ ਮੈਨੂੰ ਪੰਦਰਾਂ ਸੌ ਨਹੀਂ ਲਾਇਆ ਤੇ ਬਾਰਾਂ ਹਜ਼ਾਰ ਲਾ ਆਏ ਨੇ।
ਚਾਬੀ ਲਾ।
ਪੰਦਰਾਂ ਸੌ ਨਹੀਂ ਲਾਇਆ ਗਿਆ ਤੇ ਬਾਰਾਂ ਹਜ਼ਾਰ ਫੂਕ ਆਏ ਨੇ।
ਬਾਰਾਂ ਤੇਰਾਂ ਚ ਬਾਰਾਂ ਤੇਰਾਂ ਇਹ ਕਰ ਦੇ ਪਹਿਲਾਂ।
ਕੁੜੀ ਹੋਵੇ ਚਰਿੱਚਰ ਜੇ ਲੈ ਲੱਥੇ ਇੱਕ ਤਾਂ।
ਨਵੀਂ ਇਹ ਕੰਮ ਕਰ, ਆ ਕੇ ਆ ਕੇਬਲ ਹੈ ਨਾ,
ਨੰਨੂ ਛੇਤੀ ਕਰ, ਬਿੱਟੂ ਭਾ ਕਹਿੰਦਾ ਮੇਰੇ ਕੋਲ ਗਿਆਰਾਂ ਵਜੇ ਤੱਕ ਟਾਈਮ ਹੈ ਤੇ ਗਿਆਰਾਂ ਵੱਜ ਗਏ ਨੇ।
ਮੈਂ ਤਾਂ ਜਾਣਾ
ਹਾਂ,
ਕੱਲ੍ਹ ਨੂੰ ਕਰਾ ਲਾਂਗੇ,
ਕੱਲ ਨੂੰ ਫਿਰ ਚਲੇ ਆ ਝੋਨਾ ਵੱਢਣਾ।
ਅੱਜ ਵੜਨਗੇ ਮੈਨੂੰ।
ਅੱਜ ਤਾਂ ਮਸ਼ੀਨ ਨੇ ਫੇਰਾ ਹੀ ਪਾਉਣਾ ਹੈ।
ਮੇਰੀ ਗੱਲ ਸੁਣ, ਆ ਕੇਬਲ ਫੜ, ਇੱਕ ਉਧਰੋਂ ਲੜ ਖਿੱਚ ਲਿਆ ਦਾ, ਇਹਦੇ ਭਾਈ ਲਾਲ ਲਾਲ ਨੀਲੀ ਨਾਲ ਬੱਲਬ ਲਾ ਕੇ ਚੈੱਕ ਕਰ ਲਾ।
ਹਾਂ, ਲਾਲ ਨਾਲ ਲਾਲ, ਨੀਲੀ ਨਾਲ ਨੀਲੀ, ਖੱਟੀ ਨਾਲ ਖੱਟੀ ਲਾ ਦੇ।
ਨਹੀਂ
ਖੜਨਾ ਨਹੀਂ ਬਸ, ਤੈਨੂੰ ਮੈਂ ਦੱਸਤਾ ਹੀ, ਖੜਨਾ ਤਾਂ ਹੈ ਹੀ ਨਹੀਂ ਨਾ।
ਲੱਗੀ ਲੱਗ।
ਉਹ ਜੋੜ ਨਹੀਂ ਲਾਉਣਾ, ਆ ਬੱਲਬ ਪਿਆ ਵਾ, ਪਹਿਲਾਂ ਲਾਲ ਨੀਲੀ ਚੈੱਕ ਕਰ ਲਾ।
ਬਾਰਾਂ ਤੇਰਾਂ ਹਾਂ, ਚੈੱਕ ਕਰਨੀ ਹੈ ਤਾਰ।
ਆਹੋ
ਚੈੱਕ ਕਰਦੇ ਯਾਰ ਮਿਸਤਰੀ ਨੂੰ ਪੂਰੀ ਤਰ੍ਹਾਂ ਤਾਰ।
ਚੱਲ ਕਰ।
ਲਓ ਜੀ, ਵਾਹਿਗੁਰੂ ਦਾ ਨਾਮ ਲਓ, ਸੱਚੇ ਪਾਤਸ਼ਾਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਬਾ ਇਹ ਨਾ ਹੁਣ ਬਸ ਕੱਢਣੀ ਨਾ ਪਵੇ ਸਾਨੂੰ ਸਾਰੀ ਉਮਰ, ਗਾਂਹ ਸਾਡੇ ਜਵਾਕ ਜੂਕ ਤਾਂ ਭਾਵੇਂ ਕੱਢ ਲੈਣ। ਸਹੀ ਹੈ ਨਾ ਨੰਨੂ? ਕਿਹੜੀ ਕੰਪਨੀ ਕਿਹੜੀ ਹੈ? ਪੁਲਗਾ। ਕਿਹੜੀ ਹੈ? ਪੁਲਗਾ ਕੰਪਨੀ ਦਾ ਸ਼ੁਕਰ ਹੈ ਵਧੀਆ ਲੈ ਜੇ ਪੁਲਗਾ ਪਲੁਗਾ।
ਆ ਹੁਣ ਤਾਂ ਲੈ ਜਾਨੀ ਆ, ਪਾਣੀ ਪਾਉਣ ਲੱਗ ਗਏ ਨਾ ਇਹਨਾਂ ਨੇ। ਜਦੋਂ ਨਾ ਅਹ ਕਈ ਪਹਿਲਾਂ ਨਵਾਂ ਨਵਾਂ ਕੰਮ ਸਿੱਖਿਆ ਨਾ, ਸਾਲੇ ਮੇਰੇ ਪਾਣੀ ਦੀ ਜਗ੍ਹਾ ਵਿੱਚ ਕਾਲਾ ਤੇਲ ਪਾ ਦਿੰਦੇ ਸੀ। ਉਹ ਫਿਰ ਜਦੋਂ ਮੋਟਰ ਖਰਾਬ ਹੁੰਦੀ ਸੀ, ਤੇਲ ਨਿਕਲ ਜਾਂਦਾ ਸੀ ਬੋਰ 'ਚ, ਸਾਰਾ ਬੋਰ ਖਰਾਬ ਹੋ ਜਾਂਦਾ ਸੀ।
ਅੱਛਾ,
ਕਈ ਜਗ੍ਹਾ ਹੀ ਦੇਖਿਆ ਵਿੱਚ ਕਾਲਾ ਤੇਲ ਪਾ ਦਿੰਦੇ ਸੀਗੇ ਇਹਦੇ।
ਜੇ ਇਹ ਗੱਲ ਨਾ ਨਾ ਹੋਈ ਤਾਂ ਤੇਰੇ ਕਿਸਾਨਾਂ ਵੇਖੀ ਲੋਕੀ ਫੇਰਦੇ ਹਨ।
ਨਹੀਂ ਬਾਈ, ਲੈ ਮੈਂ ਦਿਖਾ ਦਿਖਾ ਦੂੰ।
ਇਹ ਮੈਂ ਹੀ ਪਾ ਦੇਣੀ, ਤੈਨੂੰ ਮੈਂ ਦੱਸਤਾ ਹੀ, ਵੇਖੀ ਤੇਰੇ ਫੈਂਟੀ ਲੈਂਦੀ ਕਿਵੇਂ ਐ ਨੰਨੂ।
ਨਹੀਂ ਨਹੀਂ, ਪਾ ਦੀ ਪਾ।
ਇਹ
ਨਹੀਂ, ਇੱਥੇ ਜੰਡੀ ਦੇਖਿਆ ਸੀ।
ਜੰ- ਇਹ ਵੀਰ ਕਹਿੰਦਾ ਹੈ ਵੀ ਕਈ ਵੀਰਾਂ ਨੂੰ ਪਤਾ ਨਹੀਂ ਸੀ, ਪਹਿਲਾਂ ਕਾਲਾ ਤੇਲ ਪਾ ਦਿੰਦੇ ਸੀ ਪਾਣੀ ਦੀ ਜਗ੍ਹਾ ਤੇ।
ਹਾਂ, ਪਾਣੀ ਦੀ ਜਗ੍ਹਾ ਤੇ। ਹਮ, ਉਹ ਫਿਰ ਜਦੋਂ ਨਹੀਂ ਨਹੀਂ ਪਾਉਂਦੇ ਸੀ
ਯਾਰ ਐਡੇ ਕਮਲੇ ਤਾਂ ਨਹੀਂ ਹੋਣੇ ਲੋਕ,
ਚੈੱਕ ਕਰ ਲਾ ਤਾਰ ਕਿਹੜੀ ਤੇ ਮੈਨੂੰ ਕੀ ਪਤਾ ਕਿਹੜੀ ਯਾਰ, ਇੱਕ ਪਾਸੇ ਬੱਲਬ
ਬਾਈ, ਅਸੀਂ ਆਪ ਦੇਖਿਆ ਬੋਰ ਕਾਲਾ, ਮੁੜ ਕੇ ਪਾਣੀ ਮਾਰੀ ਜਾਂਦਾ ਸੀ, ਸਮੈਲ,
ਸੱਚੀ ਦੱਸ।
ਲਾ ਲਾ, ਇੱਕ ਪਾਸੇ ਬੁੱਲ ਲਾ ਲਾ।
ਸੱਚੀ ਸਮੈਲ ਆਈ ਜਾਂਦੀ ਸੀ ਪਾਣੀ ਦੇ ਵਿੱਚੋਂ।
ਆਹੋ, ਦੋਵੇਂ ਤਿੰਨੇ ਤਰ੍ਹਾਂ ਚੈੱਕ ਕਰ ਲਾ, ਉਹ ਗੱਲਾਂ ਕਰੀ
ਚਲੋ
ਉਹ ਉਧਰ ਲਾਈ
ਜਾਣੀਆਂ।
ਹੁਣ ਆਪਣਾ
ਹੋਈ ਆ ਮੇਰੀ।
ਇਹ ਕਿੱਥੋਂ ਲਾਉਣੀਆਂ ਵਾ ਆਈ ਓਏ ਕਰੀ ਚੈੱਕ ਜਰਾ ਕੀ ਨੇ ਨੇ ਜਿਹੜੀ ਉਹ ਕੀ ਇਹ ਬੰਦ ਆ ਕਿਹੜੇ ਕਰੀਦੀ ਆ?
ਮੋਟਰ ਪਾ ਲਈਏ, motor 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 motor. ਇਹਨਾਂ ਲੜਾਈ ਝਗੜਾ ਤੁਹਾਨੂੰ ਮੈਂ ਵਿਖਾਉਣਾ ਨਾ, ਵੇਖੀ ਲੜੀ ਜਾਣਾ ਲੜੀ ਜਾਣਾ। ਉਹ ਸਾਇਲੈਂਸ ਕੀਤਾ ਸੀ, ਮੈਂ ਕੀਤਾ ਸੀ, ਲੜੀ ਜਾਣਾ ਲੜੀ ਜਾਣਾ ਲੜੀ ਜਾਣਾ, ਤੁਹਾਨੂੰ ਮੈਂ ਵਿਖਾਉਣਾ। ਕਲਪੀ ਜਾਣਾ ਇਹਨਾਂ ਨੇ, ਕਲਪੀ ਫੁੱਲ ਬਟਾ ਫੁੱਲ ਐਨ।
ਉਹ ਪਲਾਸਕਟ ਦਾ ਬਾਹਰ ਕੱਢ ਲਾ ਉਹ।
ਆਵੇ ਆਵੇ ਆਵੇ, ਵੇਖਿਆ?
ਕੀ ਬਾਹਰ ਕੱਢਣਾ
ਆਹਾ, ਉਹ ਵਿੱਚ ਰਹਿੰਦਾ ਹੁੰਦਾ।
ਤੂੰ ਨਾ ਪੰਗੇ ਲੈ ਜਾ, ਤੈਨੂੰ ਨਹੀਂ ਪਤਾ ਹੈ।
ਆਇਆ ਵੀਰੇ।
ਮਿਸਤਰੀ ਦੇ ਕੰਮ 'ਚ ਨਾ ਨਾ ਟੰਗ ਅੜਾਇਆ ਕਰ ਵਿੱਚ, ਹਨਾ ਵੀ ਨੰਨੂ?
ਦੂਜੀ ਆਏ ਛੱਡ ਇਹਨੂੰ ਛੱਡ ਦੇ, ਤੈਨੂੰ ਚੈੱਕ ਕਰ ਲੈਣੀ ਤੂੰ ਲੜ ਲਿਆ ਦੂਜਾ।
ਤੂੰ ਕਹ ਵਿੱਚ ਨਹੀਂ ਹੱਥ ਲਾਉਣਾ।
ਦੂਜਾ ਨਾ ਲਿਆਏਗਾ ਫੇਰ ਹੀ ਆ, ਕਹਿੰਦਾ ਕਿਹੜਾ ਉਹਨੂੰ ਜ਼ਿਆਦਾ ਉਧਰੋਂ ਜੋੜ ਦੇ ਲਿਆ ਜਾ।
ਆ ਧਿਆਨ ਨਾਲ ਛੋਰਾ, ਗੱਲਾਂ ਨਹੀਂ ਕਰਨੀਆਂ, ਛੇਤੀ ਚੱਲ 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 ਚੱਲ, ਪਾਓ ਪਾਓ ਪਾਓ, ਕਲਾੜੀ ਨੂੰ ਗੇੜਾ ਪਾਓ।
ਓਏ ਟੇਪ
ਮੋਟਰ ਬੀੜਤੀ ਮਿਸਤਰੀ ਨੇ, ਮੋਟਰ ਬੀੜਤੀ। ਚਲੋ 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 ਚਲੋ, ਨੂੰ ਛੇਤੀ ਕਰ ਯਾਰ। ਗੌਰਵ ਆਪਦੇ ਵਾਲੇ ਪਾਸੇ ਹੋ, ਕੀ ਕਰੀ ਜਾਂਦਿਆਂ? ਇਹਦਾ ਸਾਟ ਲਿਆਏ ਜੇ ਆ ਮੁੰਡੇ ਕੰਮ ਘੱਟ ਕਰਦੇ ਤੇ ਵਿਗਾੜਦੇ ਜ਼ਿਆਦਾ। ਆ ਵੇਖ ਲਓ, ਇੱਕ ਕੰਮ ਬਣਾਉਂਦੇ ਬਣਾਉਂਦੇ ਲੈ ਆ ਇਹ ਟੈਂਕੀ ਨੂੰ ਪਾਣੀ ਨਹੀਂ ਜਾਂਦਾ, ਆ ਇਹ ਪੱਟ ਦਿੱਤਾ ਨਾ ਸਰਦਾਰਾਂ ਨੇ।
ਚੱਲ ਵਕਤ ਜਾ।
ਹੁਣ ਇਹਦਾ ਸਾਟ ਲਿਆਏ ਜੇ, ਦੱਸ ਦੇ ਝਾਕੀ ਨਾ ਭੈੜੀ ਜੀ ਬੂਥੀ ਵਾਲਿਆ।
ਆਦੀ ਤਾਰ ਤੂਰ ਸਹੀ ਕਰ ਲੈ ਹੁਣ।
ਹਾਂ, ਰਾਹ 'ਚ ਨਹੀਂ ਰੋਕਣਾ ਤੂੰ ਕਹਿ।
ਪੈ ਗਿਆ ਮੁੜ ਕੇ ਏਡੀ ਤਾਰ ਨੂੰ ਬਲ ਕੱਢਣਾ ਔਖਾ।
ਹਾਂ,
ਬਸ ਆਹ ਅੱਜ ਮੈਂ ਹੈਗੀ ਉਵੇਂ ਚੱਲਣੀ ਚੱਲਣੀ ਆ।
ਨੰਨੂ ਇਹ ਨਵੀਂ ਨਕੋਰ ਐਂ ਹੀ ਨਿਕਲੇਗੀ ਨਾ ਜਦੋਂ ਜਵਾਕ ਆਪਣੇ ਕੱਢਣਗੇ। ਇਹ ਹੁਣ ਮੋਟਰ ਜਵਾਕਾਂ ਨੇ ਕੱਢਣੀ ਤੇ ਜਵਾਕਾਂ ਦਾ ਨਾਂ ਲੈਂਦਾ ਵਾ, ਜਵਾਕਾਂ ਨੇ ਕੱਢਣੀ।
ਮੈਂ ਬਾਪ ਆਇਆ ਨੂੰ ਕੱਢਣ ਦੀ ਪੈ ਗਈ। ਨਹੀਂ ਨਹੀਂ, ਰਹਿਣ ਦੇ, ਕੋਈ ਨੀ, ਜਵਾਬ ਕੱਢਣੀ ਨਹੀਂ ਬਸ ਆਪਾਂ।
ਅੱਛਾ, ਜਵਾਕਾਂ ਨੇ ਨੀ ਕੱਢਣੀ, ਚੱਲ ਪੋਤੇ ਕੱਢ ਲੈਣਗੇ, ਬੋਰ ਵੱਡੇ ਪਾਉਣ ਕਰਨਗੇ ਨਾ।
ਉਹ ਕਰੋ ਟੈਟ ਨੂੰ। ਚਲੋ ਚਲੋ, ਨਵੀਂ ਉਰੇ ਆਈ।
ਵਾਹਿਗੁਰੂ ਹੱਚਾ ਪਾਤਸ਼ਾਹ।
ਆ ਫੜ ਇਹਨੂੰ।
ਚਲੋ ਚਲੋ ਚਲੋ,
ਕੱਢਦੀ ਕੱਢਦਾ।
ਚਲੋ
ਉਹ ਕੱਢਦਾ ਤੂੰ
ਤਾਰ ਤਾਂ ਪਾਸੇ ਕਰ ਲਈਏ ਯਾਰ, ਦੱਸ ਵੱਢਣੀ ਆ।
ਆ। ਉਹੀ ਤਾਂ ਗੱਲ ਹੈ ਯਾਰ,
ਇੱਕ ਮਿੰਟ ਇੱਥੇ ਰੱਖੀ,
ਗੱਲ ਹੀ ਨਹੀਂ ਕਿਸੇ ਦੀ ਸੁਣਦਾ, ਕਰੀਏ ਕੀ ਯਾਰ।
ਛੱਡ ਦੇ ਛੱਡ ਦੇ ਛੱਡ ਦੇ।
ਖਿੱਚ ਕੇ ਰੱਖੀ।
ਵਾਹਿਗੁਰੂ ਜੀ। ਚੱਲ ਵੀ ਚੱਲ ਵੀ, ਇਹਨਾਂ ਨੂੰ ਅੱਗੇ ਨਾ ਪਾਣੀ ਵੱਧ ਆਣਾ, ਅੱਗੇ ਨਾ ਵੱਧ ਹੋਏਗਾ।
ਹੱਥ ਨਹੀਂ ਨਵੀਂ ਪਾਣੀ ਪਾਣੀ ਆ ਡੇਢ ਦੀ ਹੱਥ ਨਹੀਂ ਮੜੇ ਪਾਣੀ ਪਾਣੀ ਨਹੀਂ ਹੱਥ ਨੂੰ ਚੱਪਲ ਲਾ ਥੱਲੇ ਲਾ ਹੱਥ ਨੂੰ।
ਕੁੜੀ ਆਵੇ ਰਿਸਕ ਵੇ ਕਿਵੇਂ ਲੈਂਦਾ।
ਪਾਣੀ ਦਾ ਹੁੰਦਾ ਹੀ ਆ।
ਠੀਕ ਆ।
ਪਾਣੀ ਡੇਢ ਦਾ ਹੈ ਹੀ ਨਹੀਂ ਗਾ।
ਮੇਰੇ 'ਚ ਜਾਨ ਨਹੀਂ।
ਹਾਂ, ਤੇਰੇ ਚ ਜਾਨ ਨਹੀਂ, ਤੂੰ ਕਹ ਮੈਨੂੰ ਕਰੰਟ ਚੱਕ ਮੇਰੇ ਤੇ ਕਰਦਾ ਹੈ।
ਚਲੋ ਇੱਥੇ ਨਹੀਂ ਫੜਾ
ਆਹ ਗਿਆਨੀ ਵਾਲੀ ਗੱਲ ਕਰਤੀ।
ਹਾਂ
ਹੈ, ਇੱਥੇ ਨਹੀਂ ਫੜਾ ਰੇ ਥੋੜਾ ਫੜਾ।
ਵਾਹਿਗੁਰੂ, ਬੰਦ ਕਰ ਲੈ ਤੈਨੂੰ ਇੱਕ ਵਾਰੀ।
ਚੱਲਣਾ ਆ ਫਿਰ ਪਾਣੀ
ਉਹ ਮੈਂ ਤਾਂ ਹੀ ਇੱਧਰ ਨੂੰ ਛੱਡਿਆ ਸੀ।
ਹੁਣ ਤਾਂ ਰੇ ਲਾ ਲਾ ਹੱਥ ਮੇ ਲਾਤਾ ਇਹਦੇ ਹੁਣ ਹੁਣ ਕਾਸ ਲਾ।
ਹਾਂ ਵੇ ਫੜੀ ਖੜਾ ਫਕਰ ਉਹਦਾ ਤਾਂ ਫੜੀ ਖੜਾ ਇਹਨੂੰ।
ਹਾਂ ਲਓ ਜੀ, ਚੱਲ ਵੀ ਪੁਲਗਾ ਪੁਲਗਾ, ਚੱਲ ਵੀ ਪੁਲਗਾ।
ਨਵਾ ਦਈਏ ਉਹਨੂੰ, ਉਹਨੂੰ ਕਹਿੰਦਾ ਨਾਲਾ।
ਪਾਉਣਾ ਕਿੱਥੇ ਆ?
ਨਾਲਾ ਏ, ਮੋਟਰ ਚੱਲਦੀ ਨਾਲਾ।
ਸਵੇਰ ਦਾ ਕਰੀ ਜਾਂਦਾ ਨਹਾਉਣਾ ਨਹਾਉਣਾ।
ਆਹੋ
ਨਾਲਾ ਹੁਣ।
ਚੱਕ, ਹੁਣ ਇੱਧਰਲੇ ਕੰਮ ਨੂੰ ਲੱਗ ਜੀ ਹੁਣ। ਤੇ ਬੰਦਾ ਵੀ ਤੁਹਾਨੂੰ ਜਗ੍ਹਾ ਜਾਣੀ ਪਛਾਣੀ ਹੋਣੀ, ਪਤਾ ਲੱਗ ਜਾਣਾ ਵੀ ਕਿੱਥੇ ਆਏ ਆਪਾਂ। ਯਾਰ ਆਹ ਦੇ ਮਗਰਾਟ ਆਪਣਾ ਇਸ਼ਕ ਆ, ਇਹ ਲੈਣੇ ਆਪਾਂ। ਕਿੱਧਰ ਗਿਆ ਆ ਸੱਟਾ ਪਲੋ ਕਿਵੇਂ? ਇਹ ਉਹ ਆ ਕਿ ਦੂਜੇ ਆ?
ਉਹ ਵੀ ਹੈਗੇ, ਇਹ ਵੀ ਇਹ ਚੱਲਦੇ ਆ ਉਹ ਉਹ ਥਾਂ ਛੱਡਦੇ ਆ ਫੁੱਟ ਰਾਹ ਨਾਲੋਂ, ਉਹਦੇ ਨਾਲ ਜੇ ਦੋ ਟਰੈਕਟਰ ਚਲਾਉਣੇ ਤਾਂ ਇੱਕ ਗੇੜਾ ਲਾ ਲਈਦਾ ਇਹਦੇ ਨਾਲ, ਚੱਲਦੇ ਵਧੀਆ।
ਉਹ ਚੱਲੇ ਕਿ ਨਹੀਂ ਫਿਰ? ਚੱਲੇ। ਅੱਛਾ ਓਕੇ। ਆਹ ਆਈਡੀਆ ਵੀਰ ਦੀ, ਬਹੁਤ ਵੀਰ ਨੰਬਰ ਮੰਗਦੇ ਹੁੰਦੇ, ਇੱਥੇ ਜਾ ਕੇ ਕਰਿਆ ਕਰੋ ਮੈਸੇਜ ਕਮੈਂਟ। ਤੇ ਮੈਂ ਵਲੌਗ ਕਦੋਂ ਸ਼ੁਰੂ ਕੀਤਾ ਵੀ ਇੱਕ ਤਾਂ ਮੈਂ ਜਾਂਦਾ ਪਿਆ ਸੀ ਫਿਰੋਜ਼ਪੁਰ ਨੂੰ, ਤੇ ਵੀਰ ਨੇ ਕਲਾਕਾਰੀ ਕੀ ਕੀਤੀ ਵੀ ਇਹਦੀ ਰੇਸ ਪੈਂਦੀ ਆ, ਸਟੀਅਰਿੰਗ ਖੋਲੇ ਤੋਂ ਹਨਾ ਨਿਰਭੈ ਵੀਰੇ, ਤੇ ਤੁਸੀਂ ਬਾਈ ਉਦਾਂ ਹੀ ਪਾਤੀ।
ਮੈਂ ਬੋਲਾ ਹਾਂ, ਜਿਹੜਾ ਮੇਰਾ ਉਸਤਾਦ ਆ ਨਾ, ਜਿਵੇਂ ਹਾਲੈਂਡ ਚ ਜਿਹਨੂੰ ਮੈਂ ਹਾਲੈਂਡ ਚ ਉਸਤਾਦ ਮੰਨਦਾ, ਉਹ ਬੰਦੇ ਨੇ ਮੈਨੂੰ ਕਿਹਾ, ਕਹਿੰਦਾ ਤੈਥੋਂ ਪੈਣੀ ਨਹੀਂ।
ਹਾਂ, ਪੈਣੀ ਨਹੀਂ ਕਹਿੰਦਾ ਤੇ ਪਾਤੀ।
ਹਾਂ, ਪੈਣੀ ਨਹੀਂ, ਤੈਨੂੰ ਇੱਥੇ ਆਉਣਾ ਪਊਗਾ। ਮੈਂ ਉਹਨੂੰ ਪੁੱਛਿਆ ਵੀ ਤੂੰ ਸਟੀਅਰਿੰਗ ਪੱਟ ਕੇ ਪਾਉਣੀ?
ਹਾਂ
ਕਹਿੰਦਾ ਅਸੀਂ ਨਹੀਂ ਪੱਟ ਕੇ ਪਾਉਂਦੇ, ਪਰ ਤੈਥੋਂ ਨਹੀਂ ਪੈਣੀ।
ਹਾਂ ਹਾਂ
ਇੱਕ ਤਾਂ ਇਹਦੀ ਨਾ ਗੁੱਲੀ ਬਈ ਆਰ ਪਿੰਨਾਂ ਟੁੱਟ ਗਈਆਂ ਇਹਦੀਆਂ ਆਵੇ ਮਗਰੀਆਂ, ਤਾਂ ਹੀ ਰੋਕਿਆ ਪੰਜਾਂ ਦਿਨਾਂ ਬਾਅਦ ਟਰੈਕਟਰ।
ਅੱਛਾ,
ਇੱਕ ਮਿੰਟ ਬੰਦ ਕਰ।
ਇੱਕ ਬਾਈ ਨੇ ਲਾਇਆ ਆ ਜਗਾੜ ਆ ਵੀਰੇ, ਮੜਾ ਕਰਿਓ ਪੈਰ ਪਾਸੇ, ਇਹ
ਇਹ ਜਿੰਨੇ ਦਾ ਰੇਸ ਵਾਲੀ ਤਾਰ ਟੁੱਟੀ ਰਹੀ,
ਇਹ ਐ ਕਰਕੇ ਐ।
ਐਂ ਕਰ, ਜੇ ਰੇਸ ਵਧਾਉਣੀ ਹੈ ਪਤਾ ਕੀ ਕਰਨਾ RanJodh, ਇਹਨੂੰ ਨੱਪ ਕੇ ਪੱਤੀ ਨੂੰ ਥੱਲੇ ਕਰ ਦੇਣਾ, ਹੋਰ ਵਧਾਉਣੀ ਹੈ ਤਾਂ।
ਹਾਂ ਅੱਛਾ, ਜਿੰਨੀ ਵਧਾਉਣੀ ਵਧਾਈ ਜਾਓ ਇੱਥੋਂ।
ਹਾਂ, ਜੇ ਟੁੱਟ ਜੇ ਤਾਂ ਇਹ ਕੰਮ ਲੈ ਸਕਦੇ।
ਆ ਆ ਸਪਰਿੰਗ ਮਤਲਬ ਉੱਤੇ ਪਾਤਾ।
ਨਹੀਂ ਨਹੀਂ ਨਹੀਂ, ਇਹ ਤਾਂ ਊਂ ਹੀ ਆ ਯਾਰ, ਇਹ ਤਾਂ ਪੈਨ ਆ ਉਹਦੀ ਕੱਟਦੀ, ਉਹ ਇਹਦੇ ਵਿੱਚ ਅੜ ਜਾਂਦੀ।
ਹਾਂ ਅੱਛਾ, ਉਹੀ ਹਿਸਾਬ ਦਾ।
ਵੇਖੀ, ਇਹਨੂੰ ਕੱਢਤਾ ਨਾ ਆਪਾਂ ਫ੍ਰੀ ਕਰਤਾ ਤੇ ਇਹਨੇ ਰੈਲੀ ਹੋ ਕੇ ਤਾਂ ਆ ਜਾਣਾ। ਜੇ ਇਹਨੂੰ ਥੱਲੇ ਨੂੰ ਕਰੀ ਗਏ, ਜਿੱਥੇ ਮਰਜ਼ੀ ਇੰਨੀ ਵਧਾ ਲਾ ਉਹਨੇ।
ਹਾਂ, ਰੈਡੀ ਹੋਣੇ
ਦੋ ਦਿਨ ਤਿੰਨ ਦਿਨ ਬਿਨਾਂ ਤਾਰ ਤੋਂ ਹੀ ਚੱਲਿਆ ਇਹ।
ਸਾਰੀ ਦਿਹਾੜੀ ਨਾ ਕੋਈ ਨਾ ਕੋਈ ਸਕੀਮਾਂ ਹੀ ਲਾਉਂਦਾ ਰਹਿੰਦਾ। ਚਲੋ ਇਹ ਵੀਰ ਦਾ ਜਦੋਂ ਸਮਾਂ ਲੱਗਾ ਨਾ ਤਾਂ ਆਪਣੇ ਨਾਲ ਟਰੈਕਟਰ ਟੈਸਟ ਕਰਨਾ ਪਊ ਜਿੱਦੇ ਆਇਆ ਉਧਰ ਨੂੰ।
ਇਹਦੀ ਨਾ ਗੁੱਲੀ ਆਵੇ ਆਰ ਪਿੰਨਾਂ ਟੁੱਟ ਗਈਆਂ ਦੋਨੇ।
ਅੱਛਾ, ਇਹ ਕਿਵੇਂ ਟੁੱਟੀਆਂ?
ਇਹਦੇ ਆਰ ਇਹਦੇ ਆਰ ਪਿੰਨਾ ਹੁੰਦੇ ਬਾਈ, ਤੂੰ ਜਦੋਂ ਪਲੇ ਪੈ ਜਾਂਦੀ ਨਾ ਇਹਦੇ।
ਹਾਂ,
ਆਹ ਹੋਲੈਂਡ ਦੇ ਸਭ ਤੋਂ ਮਾੜੀ ਗੱਲ ਆ ਹੈ, ਜੌਂਡੀਅਰ ਦੇ ਨਹੀਂ, ਜਿਵੇਂ ਆਪਾਂ ਕਹਿ ਦਿੰਦੇ ਕਈ ਚੀਜ਼ਾਂ 'ਚ ਆਮਣੇ ਦਾ ਹੀ ਫੋਨ ਆਉਂਦਾ।
ਹੂੰ, ਅਮਨੇ ਦਾ ਚੱਲ ਚੱਕ ਲਾ, ਮੈਂ ਕੱਟ ਲੈਣਾ।
ਹੈਲੋ
ਚਲੋ ਆਪਾਂ ਸਮਝਦੇ ਹਾਂ ਵੀ।
ਹੈਲੋ।
ਇੱਕ ਚੀਜ਼ ਵੀਰ ਨੇ ਐਤਕੀ ਆਹ ਲਈ ਸੀ ਗੁਰਬਾਜ਼ ਵਾਲਿਆਂ ਦੀ। ਇਹ ਨਿਰਭੈ ਵੀਰੇ ਕਿਵੇਂ ਰਿਹਾ?
ਇਹ ਨਾ ਬਈ ਜਿਹੜੇ ਬੰਦੇ ਨੇ ਬਣਾਉਣਾ ਹੁੰਦਾ, ਉਹ ਪਹਿਲਾਂ ਕੇਰਾਂ ਜ਼ਿਮੀਂਦਾਰ ਨਾਲ ਮਿਲੇ ਜ਼ਰੂਰ।
ਹੂੰ, ਜਿੰਨੇ ਬਣਾਉਣਾ ਹੁੰਦਾ।
ਜਿਹੜਾ ਬੰਦਾ ਕੰਮ ਕਰਦਾ ਤੇ ਇੰਜੀਨੀਅਰ ਕੋਈ ਵੀ ਕੰਮ ਕਰਦਾ, ਇਹ ਚੀਜ਼ ਬਹੁਤ ਸੋਹਣੀ ਆ।
ਹਾਂ ਹਾਂ,
ਤਿੰਨ ਕੁ ਲੀਟਰ ਤੇਲ ਖਾਂਦਾ ਟਰੈਕਟਰ ਕਿੱਲੇ ਦਾ ਇਹ ਤੇ।
ਇਹ ਤੇ ਵੀ ਰੈਲਾ ਚੱਲਦਾ।
ਹਾਂ, ਬਹੁਤ ਸੌਖਾ ਰਹਿੰਦਾ, ਰੇਲਾ ਚੱਲਦਾ।
ਇਹਦੇ ਨਾਲ ਵੀ ਵੀਰੇ ਕੋਈ ਚੱਕਰ ਮੈਚ ਕਰਨੇ ਹੁੰਦੇ ਕਿ ਨਹੀਂ ਟਰੈਕਟਰ ਦੇ ਕਿ ਨਹੀਂ?
ਨਹੀਂ, ਇਹ ਤੇ ਕੋਈ ਜ਼ਿਆਦਾ ਨਹੀਂ।
ਕੋਈ ਲੋੜ ਨਹੀਂ ਵੀ ਜਿਹੜਾ ਮਰਜ਼ੀ ਟਰੈਕਟਰ ਪਾ ਲਓ।
ਹਾਂ, ਇਹ ਤੇ ਜਿੰਨੇ ਜ਼ਿਆਦਾ ਚੱਕਰਾਂ ਵਾਲਾ ਜ਼ਿਆਦਾ ਘੱਟ ਰੇਸ ਤੇ ਜ਼ਿਆਦਾ ਪੂਰੇ ਕਰਦਾ, ਜਿਹੜਾ ਇਕਨੋਮੀ ਪੀਟੀਓ ਵਾਲਾ ਉਹ ਬੜਾ ਵਧੀਆ ਚੱਲੂਗਾ।
ਹੁਣ ਇਹਨੂੰ ਹਜ਼ਾਰ, ਉਹ ਹਜ਼ਾਰ ਲਾ ਲਓ, ਸਾਢੇ ਸੱਤ ਸੌ ਲਾ ਲਓ, ਉੱਤੇ ਚਲਾਉਂਦੇ ਤੁਸੀਂ?
ਹਾਂ,
ਟਰੈਕਟਰ ਰੈਲਾ ਚੱਲਦਾ, ਤੇਲ ਜ਼ਿਆਦਾ ਤਾਂ ਨਹੀਂ ਖਾਂਦਾ?
ਵਧੀਆ ਚੱਲਦਾ। ਤਿੰਨ ਕੁ ਲੀਟਰ ਦੀ ਐਵਰੇਜ ਆਉਂਦੀ।
ਤਿੰਨ ਲੀਟਰ ਦੀ। ਤੇ ਜੇ ਪੰਜ ਸੌ ਚਾਲੀ ਦੀ ਚਲਾਈਏ ਫਿਰ ਹੋਰ ਘੱਟ ਨਾ ਖਾਊ?
ਨਹੀਂ ਨਹੀਂ ਬਾਈ ਨਹੀਂ, ਇਹ ਉਲਟ ਹੋ ਜਾਂਦਾ ਕੰਮ।
ਫਿਰ ਮਗਰ ਕੁਤਰਾ ਘੱਟ ਕਰੂ।
ਕੁਤਰਾ ਨਹੀਂ, ਜਿਵੇਂ ਮੰਨ ਕੇ ਚੱਲ ਵੀ ਆ ਇੱਥੇ ਕਰਚੇ ਆ ਖੜੇ ਆ ਇੱਥੇ, ਟਰੈਕਟਰ ਆਪਣਾ ਤੁਰਿਆ ਜਾਂਦਾ, ਇਹਨੇ ਸੌ ਕਰਚਾ ਵੱਢਿਆ ਜੇ ਪੰਜ ਸੌ ਚੱਕਰ ਤੇ ਆ, ਤੇ ਜੇ ਇਹਦਾ ਸਾਢੇ ਸੱਤ ਸੌ ਵਾਲਾ ਕੀਤਾ ਹੋਇਆ ਤੇ ਉਹਨਾਂ ਨੂੰ ਗਿਣਤੀ ਦੇ ਉਦੋਂ ਅੱਧੇ ਆਏ ਉਹਨੇ ਟਾਈਮ 'ਚ।
ਹੂੰ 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 ਅੱਧੇ ਆਏ ਵੀ ਉਹਨਾਂ
ਇਹ ਤੇ ਚੱਕਰ ਜ਼ਿਆਦੇ ਕੰਮ ਕਰਦੇ ਆ।
ਰੈਲਾ ਚੱਲੂ।
ਹਾਂ, ਰੈਲਾ ਚੱਲਦਾ ਜੇ।
ਕਹਿਣ ਦਾ ਮਤਲਬ ਉਹਨੇ ਪਹਿਲੇ ਹੀ ਵੜਤੇ ਉਹ ਵਾਲੇ, ਟਰੈਕਟਰ ਰੈਲਾ ਹੋ ਜੂ ਹਨਾ।
ਹਾਂ ਹਾਂ, ਟਰੈਕਟਰ ਦਾ ਤੋਰਾ ਉਹੀ ਰਿਹਾ ਨਾ, ਇਹਦੇ ਚੱਕਰ ਵੱਧ ਗਏ।
ਹੂੰ
ਜੇ ਇਹਨੂੰ ਅੱਗੇ ਦਸ ਕਰਚੇ ਆਉਂਦੇ ਸੀ ਬਲੇਟਾਂ ਨੂੰ ਤੇ ਪੰਜ ਹੀ ਆਏ, ਕਿਉਂਕਿ ਉਹਨਾਂ ਦੀ ਸਪੀਡ ਬਲੇਟਾਂ ਨੂੰ ਵੱਧ ਗਈ।
ਹੂੰ
ਪਰ ਮੈਂ ਮੈਂ ਦੇਖਿਆ ਅਗਲੇ ਦਾ ਹੋਰ ਨਹੀਂ ਕਹਿ ਨਹੀਂ ਸਕਦੇ, ਪਰ ਅਸੀਂ ਜਿਹੜੇ ਹਿਸਾਬ ਨਾਲ ਚੱਲਦੇ ਆ, ਇਹਦੀਆਂ ਆਹ ਪੱਤੀਆਂ ਲਾਈਆਂ ਸੀ ਉਹਨਾਂ ਨੇ RanJodh, ਇਹਦੀ ਕਮੀ ਸੀ ਇਹਨਾਂ ਚਾਵੇ, ਇਹ ਲਾਉਣੀਆਂ ਪਈਆਂ, ਚੱਲਦਾ ਨਹੀਂ ਸੀਗਾ ਇਹ।
ਹੂੰ ਆਹ ਉਹ ਪਈਆਂ ਨਹੀਂ ਆਏ, ਇਹ ਲਾਤੀਆਂ ਫਿਰ। ਓਕੇ, ਆਹ ਵਾਲੀਆਂ
ਆਵੇ ਤੂੜੀ ਵਾਲੀ ਮਸ਼ੀਨ ਵਾਂਗੂ ਉਹਨਾਂ ਨੇ ਲਾ ਦਿੱਤੀਆਂ, ਇਹਦੇ ਮੂਹਰੇ ਹੀ ਲੱਗੀ ਜਾਂਦੀ ਉਹ।
ਉਹਨਾਂ ਨੇ ਆਪ ਦਿਲੋਂ ਦਾ ਕੰਮ ਕੀਤਾ ਹੋਰ ਹਿਸਾਬ ਨਾਲ ਪੱਕਾ ਵੀ ਥੱਲਿਓਂ
ਮਲਚਰ ਨੇ ਬਾਈ ਐਂ ਚੱਲਣਾ, ਮਲਚਰ ਮਲਚਰ ਨੇ ਡੰ- ਟਾਪ ਲਿੰਕ ਨਾਲ ਚੱਲਣਾ।
ਮਲਚਰ
ਇਹਨੂੰ ਆਪਾਂ ਉੱਥੇ ਸੈੱਟ ਕਰ ਲਈਦਾ ਵੀ ਥੱਲੇ ਨਾ ਲੱਗੇ ਟਾਪ ਡੰਡੇ ਤੋਂ,
ਵੀ ਹੁਣ ਇਹ ਥੱਲੇ ਨਹੀਂ ਲੱਗਦਾ।
ਥੱਲੇ ਨੀ ਲੱਗਦਾ, ਉੱਥੇ ਸੈੱਟ ਕੀਤਾ ਹੋਇਆ ਨਾ ਇਹ ਚ ਬੱਕੇ ਪਰਾਲੀ ਫਸਦੀ ਆ ਨਾ ਕੁਛ ਨਹੀਂ।
ਹੂੰ ਹੂੰ
ਇੱਕ ਇਹਨਾਂ ਨੇ ਇੱਥੇ ਪਲੇਟਾਂ ਲਾ ਕੇ ਦਿੱਤੀਆਂ ਸੀ RanJodh.
ਅਗਲੇ ਪਾਸੇ ਉਹ ਚਪੇੜਾਂ ਆਈਆਂ, ਉਹ ਵੀ ਲਾਤੀਆਂ।
ਹਾਂ, ਉਹ ਲਾਤੀਆਂ ਤਾਂ ਉਹ ਵੱਡੀਆਂ ਸੀ।
ਹੂੰ
ਹੁਣ ਮੈਂ ਤਾਂ ਨਾ ਇਹ ਛੋਟੀ ਜੀ ਗਲਤੀ ਆ ਤੇ ਮੇਰੇ ਬਾਪੂਆਂ ਦਾ ਤੂੰ ਕੰਪਨੀ ਆਏ ਆਣਾ।
ਗੁਰਬਾਜ਼ ਵਾਲਿਓ ਧਿਆਨ ਦਿਓ।
ਮੈਂ ਚੀਜ਼ ਬਹੁਤ ਸੋਹਣੀ ਬਣਾਈ, ਪਰ ਇਹੋ ਜਿਹੀਆਂ ਕਮੀਆਂ ਜੇ ਜੇ ਕੰਮ ਇਹਨੂੰ ਚਲਾਇਆ ਹੁੰਦਾ ਬਣਾ ਕੇ ਉਹਨਾਂ ਨੇ, ਇਹ ਜ਼ਿਮੀਂਦਾਰ ਕੋਲੇ ਆ ਕੇ ਨਹੀਂ ਕਮੀ ਨਿਕਲਣੀ ਸੀ।
ਹੂੰ ਹੂੰ
ਉਹ ਵੱਡੀ ਆ, ਜਦੋਂ ਕਰਚਿਆਂ ਨਾਲ ਪਿੱਛੇ ਜਾ ਵੜੀਂਦੀ ਆ ਤੇ ਬਲੇਟਾਂ 'ਚ ਵੱਜਦੀ।
ਹੂੰ ਬਲੇਟਾਂ ਚ ਵੱਜਦੀ। ਕਹਿਣ ਦਾ ਮਤਲਬ ਮੁੰਡਿਆਂ ਨੇ ਜ਼ੋਰ ਲਾਇਆ, ਪਰ ਕੁਝ ਕੁ ਚੀਜ਼ਾਂ ਦੀ ਲੋੜ ਸੀਗੀ ਸੋਧ ਦੀ, ਹਨਾ?
ਹਾਂ, ਸੋਧ ਕੀਤੀ ਉਹਨਾਂ ਨੇ, ਉਹ ਉਲਟੀ ਪੈ ਗਈ।
ਉਹ ਉਲਟੀ ਪੈ ਗਈ।
ਜਿੰਨੀ ਕੰਪਨੀ ਦੇ ਆਉਂਦੇ ਆ, ਉਹਦੇ ਆਪ ਆਉਂਦੇ ਨਹੀਂ ਪੈਰ।
ਹੂੰ, ਇਹ ਇਕੱਲੇ ਹੀ ਦਿੰਦੇ ਆ।
ਹਾਂ, ਇਕੱਲੇ ਦਿੰਦੇ ਆ।
ਚਲੋ
ਚੱਲ ਕੋਈ ਨਾ, ਬਾਕੀ ਡੱਗ ਡੱਗ ਬੰਦਾ ਸਵਾਰ ਹੁੰਦਾ।
ਸਾਰ ਹੁੰਦਾ ਹੌਲੀ ਹੌਲੀ। ਨਿਰਭੈ ਵੀਰ ਕੋਲੇ ਰੋਟੀ ਖਾਣ ਰੁਕੇ ਤੇ ਰੋਟੀ ਕਾਹਦੀ ਖਾਧੀ ਵੀ ਗੱਡੀ ਦੀ ਬੈਟਰੀ ਜਵਾਬ ਦੇ ਗਈ। ਹੁਣ ਨਾ ਓ ਹੋ ਹੋ ਹੋ, ਆ ਗਈ ਉਰੇ ਵੀਰੇ, ਆਵੇ ਆਵੇ ਆਵੇ। ਹਾਂ, ਤੇ ਇਹਨਾਂ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਦੇਖੀ।
ਕੀ
ਤਾਰ ਤੂਰ ਐਨ ਕੰਮ ਓਕੇ ਕਰੀ ਫਿਰਦਾ ਪਤੰਦਰ।
ਕਿੱਲੀ ਪਾਪਾ ਨਵੀਂ ਪਾ ਕੇ ਕਿਹੜਾ ਪਲੇ ਨਿਕਲ ਜਾਣੀ ਆ। ਕਿੱਲੀ ਚ ਪਲੇ ਘੱਟ ਪਈ ਉੱਪਰ
ਫੇਰ ਸੁੱਟ ਲਈ। ਕੀ ਕਰਦਾ ਕਿ ਧਿਆਨ ਦੋਵੇਂ ਪਾਸੇ ਆ। ਕਿਵੇਂ ਬੈਕ ਰੋੜਾ ਵੀਰੇ?
ਦੇਖੀ ਲੈ
ਓਏ ਹੋਏ, ਦੂਜੀ ਜੋ ਫੜਨੀ ਆ ਆਪਾਂ ਬੈਕ ਰੋੜ ਲੈਂਦੇ।
ਕੀਰਾ ਕੱਢਾਂਗੇ ਬਾਅਦ ਚ, ਫਿਰ ਨਟ ਖੋਲ ਲਗੇ
ਇਹਦੀ ਬੈਟਰੀ ਰਖਾਉਣੀ ਪੈਣੀ ਹਨਾ ਬਈ।
ਹੈ।
ਬੈਟਰੀ ਮੈਨੂੰ ਤਾਂ ਲੱਗਦਾ ਜਮਾਂ ਹੀ ਆ ਮਾੜਾ ਮੋਟਾ ਨਹੀਂ ਅਸਰ ਕਰਦੀ ਹਨਾ।
ਇਹ ਇੱਕੇ ਦਮ ਹੀ ਜਾਂਦੇ ਹੁੰਦੇ ਨੇ, ਇਹਨਾਂ ਦੇ ਅਲਟਰਨੇਟਰ ਵੱਡੇ ਹੁੰਦੇ ਆ, ਖਰਾਬ ਨਹੀਂ ਹੁੰਦੀ ਤਾਂ ਖਰਾਬ ਨਹੀਂ ਹੁੰਦੀ, ਜਦੋਂ ਹੋ ਗਈ ਤੇ ਫਿਰ ਬਸ।
ਹੂੰ ਫਿਰ ਜਮਾਂ ਹੀ ਨੀ। ਮੈਂ ਚੈੱਕ ਕਰਾਈ, ਤੈਨੂੰ ਦੱਸੀ ਨਾ। ਹੁਣ ਦੇਖਦੇ ਆ ਕੀ ਬੰਦਾ ਵਾਪਸੀ ਤੇ।
ਕਿੰਨੇ ਸਾਲ ਕੱਢ ਗਈ ਬੈਟਰੀ ਇਹਦੀ?
ਸਾਲ ਵੀ ਨਹੀਂ।
ਅੱਛਾ, ਇਹਦੇ ਅਲਟਰਨੇਟਰ ਛੋਟਾ ਹੋਊ ਫਿਰ।
ਪਤਾ ਨਹੀਂ ਯਾਰ ਵੀਰੇ, ਆਪਣੇ ਤਾਂ ਕੋਈ ਡੱਕ ਡੁੱਕ ਵੀ ਨਹੀਂ ਲੱਗਾ, ਸਾਰਾ ਕੁਝ ਓਰੀਜਨਲ।
ਜਿਹੜੇ ਵੱਡੇ ਸਫਾਰੀ ਤੇ ਨੋਵਾ ਦੇ ਅਲਟਰਨੇਟਰ ਆਉਂਦੇ ਨਾ, ਉਹ ਤਾਂ ਬੈਟਰੀ ਖਰਾਬ ਹੀ ਨਹੀਂ ਹੋਣ ਦਿੰਦੇ।
ਉਹ ਵੱਡੇ ਆ ਨਾ। ਤੇ ਸਾਫ ਹੁਣ ਦੇਖੀ ਹੁਣ ਦੂਜੇ ਪਾਸੋਂ ਮਾਰ ਵੀਰੇ, ਇਹ ਇਧਰੋਂ ਨਾਲ ਦੀ ਨਾਲ ਬਲੈਰੋ ਦੀ ਸਰਵਿਸ ਕਰ ਦੇਣੀ ਆ ਆਪਾਂ।
ਕਿਵੇਂ ਸੀ? ਉਧਰ ਲਾ ਲਾ ਬਈ, ਦੇਖ।
ਹੂੰ। ਫਿਰ ਵੀ ਇੰਨਾ ਤਾਂ ਨਹੀਂ ਭਰਿਆ ਹਨਾ ਵੀਰੇ?
ਨਹੀਂ, ਇਹਨਾਂ ਦਾ ਨਾਰਮਲ। ਇਹਦਾ ਸਾਈਨ ਆਉਣਾ ਸੀਗਾ।
ਹਾਂ ਵੀ ਚੋਕ ਹੋ ਗਈ ਆ। ਫਿਰ ਬੈਟਰੀ ਦੇ ਚੱਕਰ ਹੋਊਗਾ ਵੀ ਬਾਹਲੀ ਜ਼ਿਆਦਾ ਲੋ ਹੋ ਗਈ, ਜਮਾਂ ਡੈੱਡ ਹੋ ਗਈ ਹਨਾ। ਅੱਜ ਆਪਣਾ ਕੰਮ ਫਿਰੋਜ਼ਪੁਰ ਵਾਲਾ ਤਾਂ ਹੋਇਆ ਨਹੀਂ, ਤੇ ਫਿਰੋਜ਼ਪੁਰ ਚੋਂ ਜਾਂਦਿਆਂ ਹੀ ਆਪਾਂ ਨਿਰਭੈ ਵੀਰ ਕੋਲ ਰੁਕ ਗਏ। ਉਹ ਵੀਰ ਕਹਿੰਦਾ ਵੀ ਸਿਰਫ ਦੋ ਮਿੰਟ, ਦੋ ਮਿੰਟ, ਦੋ ਮਿੰਟ ਕਰਦੇ ਕਰਦੇ ਪਤੰਦਰ ਨੇ ਕਿੰਨਾ ਟਾਈਮ ਲਵਾਤਾ। ਤੇ ਹੁਣ ਵਾਪਸੀ ਤੇ ਇੰਨੇ ਰੋਕ ਲਿਆ ਰਾਜੇ ਨੇ। ਇੱਕ ਆਪਣੇ ਆਹ ਵੀਰ ਨੇ ਗੰਗਾਨਗਰ ਵਾਲਾ ਵਲੌਗ ਵੇਖਿਆ ਕਿ ਨਹੀਂ?
ਹਾਂ, ਸਹੀ ਗੱਲ।
ਆਪਣਾ ਕੈਮਰਾਮੈਨ ਇਹ ਆਪਣਾ ਬੀਜਦਾ ਪਿਆ ਕਣਕ ਰਾਜਾ, ਨਿਊ ਹਾਲੈਂਡ ਛੱਤੀ ਤੀਹ ਸੇ। ਇਹ ਇੱਕ ਆਪਾਂ ਨੂੰ ਜਾਂਦਿਆਂ ਰਖਾਉਣੀ ਬੈਟਰੀ ਆਪਣੇ ਲਈ ਗੱਡੀ 'ਚ ਬੜੇ ਔਖੇ ਆ ਨਾ ਪੀਤੀ ਹੋਈ।
ਬੜੇ ਜ਼ਿਆਦੇ।
ਜਿੱਥੇ ਵੀ ਰੋਕਦੇ ਨਾ ਅਸੀਂ ਉੱਥੇ ਹੀ ਭੈੜੀ ਹੋਣੀ, ਇਹ ਸਟਾਰਟ ਨਹੀਂ ਹੁੰਦੀ।
ਹਾਂ ਹਾਂ
ਦਾ ਬਰਫੀ ਲੈ ਕੇ ਆਉਂਦਾ ਪਿਆ ਹੈ। ਅੱਪੂ ਆ ਗਿਆ, ਅੱਪੂ ਨਾਲ ਆ ਗਈ ਬਰਫੀ।
ਹਾਂ।
ਅੱਜ
ਮੈਂ ਆ ਗਿਆ ਬਰਫੀ ਕਾ ਪਤੀਸਾ ਆ।
ਇਹ ਪਤੀਸਾ ਜੀ ਵੀਰ ਜੀ।
ਜਿਉਂਦਾ ਰਹਿ, ਜਿਉਂਦਾ ਰਹਿ। ਆ ਫੜ ਵੀ ਛੋਟਿਆ।
ਲਓ ਜੀ।
ਵਾਹਿਗੁਰੂ। ਉਹੀ ਗੱਲ ਹੈ ਨਾ, ਸਾਡੇ ਮੱਥਾ ਟੇਕਣਾ ਹੀ ਹੁੰਦਾ ਪਹਿਲਾਂ ਹਨਾ।
ਮਹਾਰਾਜ ਬਹੁਤ ਟੇਕਣਾ ਟੇਕਣਾ ਵੀਰ ਜੀ, ਵੀਰ ਜੀ ਟੇਕਣਾ ਜ਼ਰੂਰ।
ਵਾਹਿਗੁਰੂ।
ਛੇ ਮਹੀਨਿਆਂ ਦੀ ਮਿਹਨਤ ਆਪਣੀ, ਮਹਾਰਾਜ ਦਾ ਨਾਂ ਲੈਣਾ ਜ਼ਰੂਰੀ ਹੈ।
ਹਾਂ, ਕਮਾਈਆਂ 'ਚ ਬਰਕਤਾਂ ਪਾਵੇ ਵਾਹਿਗੁਰੂ,
ਹਾਂਜੀ, ਵਾਹਿਗੁਰੂ ਵਾਹਿਗੁਰੂ ਮਹਾਰਾਜ ਗੁਰੂ ਰਾਮਦਾਸ ਕਰੇਗਾ ਕਿਰਪਾ।
ਸਭ ਨੂੰ ਕਿਰਪਾ ਕਰੇ ਸਭ ਨੂੰ। ਲੈ ਵੀ ਰਾਜਾ ਲੱਗ ਗਿਆ ਚਾਹ ਪੀਣ, ਤੇ ਹੁਣ ਆਪਾਂ ਵੀ ਇੱਥੋਂ ਖਾ ਕੇ ਪਤੀਸਾ ਤੇ ਤੁਰ ਗਏ। ਹੂੰ, ਚਾਹ ਨਾ ਪਤੀਸਾ, ਚਾਹ ਨਾ ਪਤੀਸਾ।
Yes brother.
ਆ ਫੜੀ ਮੜਾਇਆ।
ਚਾਹ ਨਾ, ਹਾਂ ਤੂੰ ਵੀ ਖਾਣੀ ਪੀ, ਚਾਹ ਪੀਣੀ ਹੈ?
ਮੈਨੂੰ ਫੜਾਈ ਜਾਂਦਾ।
ਉਹ ਨਹੀਂ ਖਾਂਦਾ।
ਗੁੜ ਵਾਲੀ ਚਾय।
ਹੈਂ?
ਗੁੜ ਵਾਲੀ ਚਾय।
ਨਜ਼ਾਰਾ ਹੀ ਵੱਖਰਾ। ਇਹ ਗਲਾਸ ਮੁੰਡਿਆਂ ਨੂੰ ਗਲਾਸ ਗਲਾਸ ਕੋਲੋਂ ਕੰਮ ਗਰਮ ਹੋ ਗਿਆ ਹੈ। ਚਲੋ ਬਾਬੇ ਦੀ ਮਿਹਰ ਨਾਲ ਵਾਢੀ ਦਾ ਆਪਣਾ ਬਿਜਾਈ ਦਾ ਕੰਮ ਸ਼ੁਰੂ ਕਰੀਏ ਤੇ ਆਪਾਂ ਹੁਣ ਚੱਲੀਏ ਘਰੇ ਆਪਣੇ ਜਾ ਕੇ ਵੇਖੀਏ ਕੰਮ ਕਰ। ਮਲਚਰ ਚੱਲਦਾ ਪਿਆ। ਨਾ ਨਾ ਓਕੇ ਓਕੇ ਸ਼ਾਬਾਸ਼। ਮਲਚਰ ਚੱਲਦਾ ਪਿਆ, ਛੋਟੇ ਨੂੰ ਜਾਂਦਿਆਂ ਨੂੰ ਫੇਰਿਆ ਪਿਆ ਹੋਣਾ ਤੇ ਆਪਾਂ ਵੀ ਨਾ ਇੱਕ ਵਾਰੀ ਰੌਣੀ ਕਰਨੀ ਆ ਉਹ ਜਿਹੜੇ ਅੱਠ ਕਿੱਲੇ ਤੇ ਫੇਰ ਆਪਾਂ ਬੀਜਣੀ ਆ। ਚੱਲਦੇ ਹੁਣ ਆਪਾਂ ਘਰਾਂ ਨੂੰ।